ਕਣਕ ਦੇ ਪੱਕਣ ਦੇ ਵਿੱਚ ਜਦੋਂ ਇੱਕ ਮਹੀਨਾ ਜਾਂ ਸਵਾ ਮਹੀਨਾ ਰਹਿ ਜਾਂਦਾ ਹੈ, ਪੌਣਾ ਮਹੀਨਾ ਰਹਿ ਜਾਂਦਾ ਹੈ, ਤਾਂ ਬੜੇ ਜ਼ਿਆਦਾ ਜ਼ਿਮੀਂਦਾਰਾਂ ਦੀਆਂ ਉਲਝਣਾਂ ਹੁੰਦੀਆਂ ਨੇ ਕਣਕ ਨੂੰ ਆਖਰੀ ਪਾਣੀ ਲਾਉਣ ਨੂੰ ਲੈ ਕੇ। ਪਰ ਇਹ ਜਿਹੜੀਆਂ ਉਲਝਣਾਂ ਨੇ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜੇਕਰ ਇਹਨਾਂ ਦੇ ਵਿੱਚੋਂ ਇੱਕ ਵੀ ਤੁਸੀਂ ਉਲਝਣ ਦੇ ਵਿੱਚ ਆ ਕੇ ਉਲਝ ਕੇ ਕੋਈ ਗਲਤ ਡਿਸੀਜਨ ਲੈ ਲੈਂਦੇ ਜੇ, ਤੇ ਉਹ ਤੁਹਾਡਾ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਜਾ ਕੇ ਝਾੜ ਜਿਹੜਾ ਘਟਾ ਸਕਦੀ ਹੈ। ਤੁਸੀਂ ਜੋ ਵੀ ਕੀਤਾ ਕਰਾਇਆ ਹੈ, ਜੋ ਵੀ ਕਣਕ ਦੇ ਵਿੱਚ ਪਾਇਆ ਹੈ, ਜਿੰਨੀ ਵੀ ਸਾਂਭ ਸੰਭਾਲ ਕੀਤੀ ਹੈ, ਉਹ ਸਾਰੀ ਦੀ ਸਾਰੀ ਖੂਹ ਦੇ ਵਿੱਚ ਪੈ ਜਾਂਦੀ ਹੈ। 30-30% ਤੱਕ ਵੀ ਕਣਕ ਦਾ ਝਾੜ ਜਿਹੜਾ ਬਹੁਤ ਜ਼ਿਆਦਾ ਜ਼ਿਮੀਂਦਾਰ ਘਟਾ ਜਾਂਦੇ ਨੇ, ਬਹੁਤ ਜ਼ਿਆਦਾ ਖਰਚਾ ਕਰਨ ਤੋਂ ਬਾਅਦ ਦੇ ਵਿੱਚ ਤੇ ਬੜੀਆਂ ਸਾਂਭ ਸੰਭਾਲਾਂ ਕਰਨ ਤੋਂ ਬਾਅਦ ਦੇ ਵਿੱਚ। ਗਲਤੀ ਕੀ ਹੁੰਦੀ ਹੈ ਕਿ ਆਖਰੀ ਪਾਣੀ ਲਾਉਣ ਲੱਗਿਆਂ ਬਹੁਤ ਸਾਰੀਆਂ ਚੀਜ਼ਾਂ ਦਾ ਧਿਆਨ ਨਹੀਂ ਰੱਖਿਆ ਜਾਂਦਾ, ਜਾਂ ਫਿਰ ਗਲਤ ਸਮੇਂ ਲਾ ਦਿੱਤਾ ਜਾਂਦਾ ਹੈ, ਜਾਂ ਫਿਰ ਲਾਇਆ ਹੀ ਨਹੀਂ ਜਾਂਦਾ, ਸੋਕਾ ਲੱਗ ਜਾਂਦਾ ਹੈ ਕਣਕ ਨੂੰ। ਵੇਖੋ ਦੋਸਤੋ, ਇਹ ਪਾਣੀ ਇੰਨਾ ਕੁ ਜ਼ਿਆਦਾ ਜ਼ਰੂਰੀ ਹੁੰਦਾ ਹੈ ਕਣਕ ਦਾ ਆਖਰੀ ਪਾਣੀ ਕਿ ਜੇਕਰ ਮੰਨ ਕੇ ਚੱਲੋ ਕੋਈ ਇਦਾਂ ਦੀ ਮਜਬੂਰੀ ਬਣ ਜਾਂਦੀ ਹੈ, ਤੁਸੀਂ ਮੈਨੂੰ ਪੁੱਛਦੇ ਜੇ ਕਿ ਕਣਕ ਨੂੰ ਇੱਕ ਹੀ ਪਾਣੀ ਅਸੀਂ ਦੇ ਸਕਦੇ ਹਾਂ ਤੇ ਉਹ ਇੱਕ ਪਾਣੀ ਜਿਹੜਾ ਅਸੀਂ ਕਦੋਂ ਦਈਏ, ਤੇ ਮੈਂ ਤੁਹਾਨੂੰ ਸਲਾਹ ਦਊਂਗਾ ਕਿ ਉਹ ਪਾਣੀ ਜਿਹੜਾ ਤੁਸੀਂ ਲਾਸਟ ਤੇ ਜਾ ਕੇ ਕਣਕ ਨੂੰ ਦਿਓ। ਇਹ ਪਾਣੀ ਇੰਨਾ ਜ਼ਿਆਦਾ ਜ਼ਰੂਰੀ ਹੁੰਦਾ ਹੈ ਕਣਕ ਨੂੰ ਜਿਹੜਾ ਆਪਾਂ ਲਾਸਟ ਪਾਣੀ ਲਾਉਂਦੇ ਹਾਂ। ਇਸੇ ਕਰਕੇ ਹੀ ਮੈਂ ਬੜੀ ਜ਼ਿਆਦੀ ਵਾਰੀ ਇਹ ਸਲਾਹ ਤੁਹਾਨੂੰ ਦੇਣਾ ਹੁੰਦਾ ਕਿ ਜੇਕਰ ਤੁਸੀਂ ਕਣਕ ਦੇ ਡਿੱਗਣ ਤੋਂ ਡਰਦੇ ਹੋ ਤੇ ਡਿੱਗਣ ਤੋਂ ਨਾ ਡਰੋ, ਉਹਨੂੰ ਡਿੱਗ ਜਾਣ ਦਿਓ, ਪਰ ਪਾਣੀ ਜ਼ਰੂਰ ਲਾਓ, ਉਹਨੂੰ ਸੋਕਾ ਨਹੀਂ ਲੱਗਣਾ ਚਾਹੀਦਾ। ਕਣਕ ਡਿੱਗ ਜਾਊਗੀ ਤੇ ਉਹਦੇ ਨਾਲ ਜ਼ਿਆਦਾ ਝਾੜ ਨਹੀਂ ਘਟਣਾ, ਪਰ ਜੇਕਰ ਸੋਕਾ ਲੱਗ ਗਿਆ ਤੇ ਉਹਦੇ ਨਾਲ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਵੀ ਆਪਣਾ ਝਾੜ ਜਿਹੜਾ ਉਹ ਘਟ ਸਕਦਾ ਹੈ। ਅੱਜ ਕੱਲ੍ਹ ਜਿਹੜੇ ਜ਼ਿਮੀਂਦਾਰਾਂ ਦੇ ਸਵਾਲ ਹੁੰਦੇ ਨੇ, ਪਾਣੀ ਕਣਕ ਨੂੰ ਆਖਰੀ ਜਿਹੜਾ ਬੰਦ ਕਦੋਂ ਕਰ ਦੇਣਾ ਚਾਹੀਦਾ ਹੈ, ਕਿਹੜੇ ਦਿਨਾਂ ਤੋਂ ਬਾਅਦ ਦੇ ਵਿੱਚ ਪਾਣੀ ਬਿਲਕੁਲ ਨਹੀਂ ਲਾਉਣਾ ਚਾਹੀਦਾ, ਕਦੋਂ ਪਾਣੀ ਲਾਉਣਾ ਚਾਹੀਦਾ ਹੈ, ਕਿੰਨਾ ਕੁ ਪਾਣੀ ਲਾਉਣਾ ਚਾਹੀਦਾ ਹੈ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ ਆਪਾਂ। ਸਭ ਤੋਂ ਪਹਿਲੇ ਨੰਬਰ ਤੇ ਤੁਹਾਨੂੰ ਮੈਂ ਇੱਕ ਨਿੱਕਾ ਜਿਹਾ ਦੇਸੀ ਜਿਹਾ ਨੁਕਤਾ ਦੱਸਦਾ। ਜੇਕਰ ਤੁਸੀਂ ਬਰਸੀਮ ਬੀਜਿਆ ਹੈ, ਸ਼ਟਾਲਾ ਬੀਜਿਆ ਹੈ, ਜਦੋਂ ਤੁਸੀਂ ਉਹਨੂੰ ਵੱਢਦੇ ਹੋ, ਵੱਢ ਕੇ ਢੇਰੀ ਲਾਉਂਦੇ ਹੋ ਪਿੱਛੇ, ਤੇ ਜੇਕਰ 1-2 ਮਿੰਟਾਂ ਦੇ ਅੰਦਰ ਅੰਦਰ ਹੀ ਉਹ ਜਿਹੜੀ ਤੁਹਾਡੀ ਢੇਰੀ ਏ ਉੱਤੋਂ ਕੁਮਲਾ ਜਾਂਦੀ ਏ, ਉਹਦੇ ਪੱਤੇ ਜਿਹੜੇ ਨੇ, ਬਰਸੀਮ ਜਿਹੜਾ ਤੁਹਾਡਾ ਕੁਮਲਾ ਜਾਂਦਾ ਹੈ, ਬਿਲਕੁਲ ਸੁੱਕਣਾ ਸ਼ੁਰੂ ਹੋ ਜਾਂਦਾ ਹੈ, ਤਾਂ ਤੁਸੀਂ ਇਹ ਮੰਨ ਲਓ ਕਿ ਉਹ ਜਿਹੜੇ ਦਿਨਾਂ ਦੇ ਵਿੱਚ ਤੁਹਾਡੀ ਕਣਕ ਦੀ ਸਹਿਣਸ਼ੀਲਤਾ ਤੋਂ ਜ਼ਿਆਦਾ ਉੱਤੇ ਦਾ ਜਿਹੜਾ ਟੈਂਪਰੇਚਰ ਚਲੀ ਜਾਂਦਾ ਹੈ, ਜਿੰਨਾ ਕਣਕ ਝੱਲ ਨਹੀਂ ਸਕਦੀ, ਉਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਜ਼ਰੂਰ ਕਣਕ ਦਾ ਬਹੁਤ ਜ਼ਿਆਦਾ ਖਾਸ ਧਿਆਨ ਰੱਖ ਲੈਣਾ ਚਾਹੀਦਾ ਹੈ ਤੇ ਪਾਣੀ ਜਿਹੜਾ ਕਣਕ ਨੂੰ ਲਾਉਣਾ ਚਾਹੀਦਾ ਹੈ। ਇਹਨਾਂ ਦਿਨਾਂ ਦੇ ਵਿੱਚ ਬਿਲਕੁਲ ਇਹੋ ਜਿਹੇ ਦਿਨ ਚੱਲੀ ਜਾਂਦੇ ਨੇ, ਟੈਂਪਰੇਚਰ ਬੜਾ ਜ਼ਿਆਦਾ ਉੱਤੇ ਦਾ ਚੱਲੀ ਜਾਂਦਾ ਹੈ। ਹਾਲਾਂਕਿ ਬਹੁਤ ਸਾਰੇ ਜ਼ਿਮੀਂਦਾਰ ਇਸੇ ਗੱਲ ਤੋਂ ਡਰਦੇ ਹੀ ਜਿਹੜੇ ਪਹਿਲਾਂ ਪਾਣੀ ਨਹੀਂ ਉਹਨਾਂ ਨੇ ਕਣਕ ਨੂੰ ਲਾਇਆ ਕਿ ਮੀਂਹ ਪੈ ਜਾਊਗਾ, ਉਹਦੇ ਨਾਲ ਸਾਡੀ ਕਣਕ ਡਿੱਗ ਨਾ ਜਾਵੇ। ਹੁਣ ਉਹ ਇਹ ਗੱਲ ਸੋਚੀ ਬੈਠੇ ਸੀ ਕਿ ਠੰਡ ਪਈ ਜਾਂਦੀ ਹੈ ਵਧੀਆ, ਮੀਂਹ ਤੋਂ ਬਾਅਦ ਦੇ ਵਿੱਚ ਠੰਡ ਪੈਣੀ ਸ਼ੁਰੂ ਹੋ ਗਈ ਸੀ ਤੇ ਸਾਨੂੰ ਕਣਕ ਨੂੰ ਪਾਣੀ ਜਿਹੜਾ ਉਹ ਨਾ ਲਾਉਣਾ ਪਊਗਾ, ਰਹਿਣ ਦਿੰਦੇ ਹਾਂ। ਪਰ ਇੱਕਦਮ ਗਰਮੀ ਜ਼ਿਆਦਾ ਪੈਣੀ ਸ਼ੁਰੂ ਹੋ ਚੁੱਕੀ ਹੈ ਤੇ ਜਿਨ੍ਹਾਂ ਜਿਨ੍ਹਾਂ ਕਿਸਾਨਾਂ ਨੇ ਪਾਣੀ ਕਣਕ ਨੂੰ ਨਹੀਂ ਲਾਇਆ ਹਾਲੇ ਤੱਕ ਵੀ ਆਖਰੀ ਤੇ ਦੁੱਧ ਦੇ ਉੱਤੇ ਉਹਨਾਂ ਦੀ ਕਣਕ ਚੱਲੀ ਜਾਂਦੀ ਹੈ, ਫਲਾਵਰਿੰਗ ਸਟੇਜ ਦੇ ਉੱਤੇ ਚੱਲੀ ਜਾਂਦੀ ਹੈ, ਦਾਣੇ ਬਣ ਚੁੱਕੇ ਨੇ, ਉਹਨਾਂ ਕਣਕਾਂ ਨੂੰ ਬਹੁਤ ਜ਼ਿਆਦਾ ਖਤਰਾ ਹੈ। ਹੁਣ ਜੇਕਰ ਉਹ ਪਾਣੀ ਨਹੀਂ ਲਾਉਣਗੇ ਤਾਂ ਉਹਨਾਂ ਦਾ ਬਹੁਤ ਜ਼ਿਆਦਾ ਝਾੜ ਜਿਹੜਾ ਘਟ ਜਾਊਗਾ। ਕਣਕ ਨੂੰ ਪਾਣੀ ਲਾਉਣ ਲੱਗਿਆਂ ਜਿਹੜੀ ਧਿਆਨ ਰੱਖਣ ਦੀ ਗੱਲ ਹੁੰਦੀ ਹੈ, ਸਿਰਫ ਇੱਕ ਸਮੇਂ ਹੁੰਦੀ ਹੈ, ਜਦੋਂ ਤੁਹਾਡੀ ਕਣਕ ਨੂੰ ਫਲਾਵਰ ਪਏ ਨੇ, ਫੁੱਲ ਪਏ ਨੇ, ਫੁੱਲਾਂ ਦੀ ਸਟੇਜ ਦੇ ਉੱਤੇ ਹੈ ਕਣਕ।
ਨਿੱਕੇ ਨਿੱਕੇ ਫੁੱਲ ਪਏ ਨੇ ਕਣਕ ਨੂੰ, ਤੇ ਉਦੋਂ ਪਾਣੀ ਤੁਸੀਂ ਕਦੇ ਵੀ ਇੰਨਾ ਜ਼ਿਆਦਾ ਭਰ ਕੇ ਨਹੀਂ ਲਾਉਣਾ ਕਿ ਉਹ 2 ਦਿਨ ਤੋਂ ਜ਼ਿਆਦਾ ਤੁਹਾਡੀ ਕਣਕ ਦੇ ਵਿੱਚ ਖਲੋਤਾ ਰਵੇ। ਜੇਕਰ ਫੁੱਲ ਪਏ ਨੇ ਕਣਕ ਨੂੰ, ਪਾਣੀ 2 ਦਿਨ ਤੋਂ ਜ਼ਿਆਦਾ ਤੁਹਾਡੀ ਕਣਕ ਦੇ ਵਿੱਚ ਖਲੋਤਾ ਰਹਿੰਦਾ ਹੈ ਤੇ ਉਹਦੇ ਨਾਲ ਦਾਣੇ ਸੁੰਗੜ ਜਾਣਗੇ ਤੁਹਾਡੀ ਕਣਕ ਦੇ, ਕਣਕ ਹੁੱਲ ਜਾਊਗੀ, ਸਿੱਟੇ ਚਿੱਟੇ ਹੋ ਜਾਣਗੇ, ਸਿੱਟੇ ਸੁੱਕ ਜਾਣਗੇ। ਇਹ ਜਿਹੜੀਆਂ ਦਿੱਕਤਾਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਪਰ ਉਹਦੇ ਤੋਂ ਬਾਅਦ ਦੇ ਵਿੱਚ, ਫਲਾਵਰਿੰਗ ਸਟੇਜ ਤੋਂ ਬਾਅਦ ਦੇ ਵਿੱਚ ਜਿੰਨੀਆਂ ਵੀ ਸਟੇਜਾਂ ਅੱਗੇ ਆਉਣੀਆਂ ਨੇ, ਜਿੱਥੋਂ ਤੱਕ ਤੁਹਾਡੀ ਕਣਕ ਦੇ ਸਿੱਟੇ ਦੇ ਥੱਲੜੇ ਜਿਹੜੀਆਂ 4 ਕੁੰਡੀਆਂ ਨੇ ਉਹ ਲਾਲਗੀ ਦੇ ਵਿੱਚ ਨਹੀਂ ਆ ਜਾਂਦੀਆਂ, ਓਨਾ ਚਿਰ ਤੁਸੀਂ ਕਣਕ ਦੇ ਥੱਲੇ ਸਿੱਲ ਹਮੇਸ਼ਾ ਰੱਖਣੀ ਹੈ, ਕਣਕ ਨੂੰ ਸੋਕਾ ਆਪਾਂ ਨਹੀਂ ਲੱਗਣ ਦੇਣਾ। ਪਾਣੀ ਬੰਦ ਕਦੋਂ ਕਰਨਾ ਹੈ? ਜਦੋਂ ਤੁਹਾਡੀ ਕਣਕ ਦੇ ਸਿੱਟੇ ਜਿਹੜੇ ਨੇ ਉਹਨਾਂ ਦੀਆਂ ਥੱਲੜੀਆਂ 2 ਕੁੰਡੀਆਂ, 3 ਕੁੰਡੀਆਂ, 4 ਕੁੰਡੀਆਂ, ਜ਼ਿਆਦਾ ਤੋਂ ਜ਼ਿਆਦਾ 4 ਕੁੰਡੀਆਂ ਤੇ ਘੱਟ ਤੋਂ ਘੱਟ 2 ਕੁੰਡੀਆਂ ਲਾਲ ਹੋ ਜਾਣ, ਬਿਲਕੁਲ ਥੋੜ੍ਹੀਆਂ ਥੋੜ੍ਹੀਆਂ ਲਾਲ ਹੋ ਜਾਣ, ਮੁੱਢ ਹੈ ਜਿਹੜਾ ਸਿੱਟੇ ਦਾ ਉਹ ਸੁਨਹਿਰੀ ਹੋਣਾ ਸ਼ੁਰੂ ਹੋ ਜਾਵੇ, ਤਾਂ ਉਦੋਂ ਆਪਾਂ ਕਣਕ ਨੂੰ ਪਾਣੀ ਬਿਲਕੁਲ ਵੀ ਨਹੀਂ ਲਾਉਣਾ। ਉਤਲੇ ਜਿਹੜੇ ਸਿੱਟੇ ਦੇ ਵਿੱਚ ਉਤਲੀਆਂ ਕੁੰਡੀਆਂ ਨੇ ਉਹਨਾਂ ਨੂੰ ਨਹੀਂ ਤੁਸੀਂ ਵੇਖਣਾ, ਉਹਨਾਂ ਦੇ ਵਿੱਚ ਭਾਵੇਂ ਉਸ ਸਮੇਂ ਦੋਧਾ ਹੋਵੇ, ਪਰ ਥੱਲੜੇ ਜਿਹੜੇ ਤੁਹਾਡੇ ਦਾਣੇ ਨੇ ਜੇਕਰ ਉਹ ਲਾਲਗੀ ਦੇ ਵਿੱਚ ਨੇ, ਜੇਕਰ ਤੁਹਾਡੇ ਸਿੱਟੇ ਦੇ ਮੁੱਢ ਜਿਹੜਾ ਹੈ ਉਹ ਗਰਦਨ ਜਿਹੜੀ ਏ ਉਹ ਲਾਲ ਹੋਣੀ ਸ਼ੁਰੂ ਹੋ ਚੁੱਕੀ ਹੈ, ਸੁਨਹਿਰੀ ਹੋਣੀ ਸ਼ੁਰੂ ਹੋ ਚੁੱਕੀ ਹੈ, ਤੇ ਉਹਦੇ ਤੋਂ ਬਾਅਦ ਦੇ ਵਿੱਚ ਕਣਕ ਦੇ ਵਿੱਚ ਪਾਣੀ ਆਪਾਂ ਕਦੇ ਭੁੱਲ ਕੇ ਵੀ ਨਹੀਂ ਵਾੜਨਾ। ਹੋ ਗਿਆ ਕਲੀਅਰ? ਮੈਨੂੰ ਲੱਗਦਾ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਜਿੰਨਾ ਜਿੰਨਾ ਕਿਸਾਨਾਂ ਨੇ ਵੀ ਪਾਣੀ ਹਾਲੇ ਤੱਕ ਨਹੀਂ ਲਾਇਆ ਤਾਂ ਤੁਸੀਂ ਖਤਰੇ ਦੇ ਵਿੱਚੋਂ, ਤੁਹਾਡੀ ਕਣਕ ਜਿਹੜੀ ਏ ਝਾੜ ਘਟਾ ਸਕਦੀ ਏ ਬਹੁਤ ਜ਼ਿਆਦਾ। ਮੈਨੂੰ ਪਤਾ ਹੈ ਕਿ ਤੁਸੀਂ ਬੜੀ ਜ਼ਿਆਦਾ ਸਾਂਭ ਸੰਭਾਲ ਕੀਤੀ ਏ, ਪਰ ਉਹ ਜਿਹੜੀ ਸਾਂਭ ਸੰਭਾਲ ਹੈ ਤੁਹਾਡੀ ਖੂਹ ਦੇ ਵਿੱਚ ਪੈ ਸਕਦੀ ਏ ਜੇਕਰ ਤੁਸੀਂ ਕਣਕ ਦੇ ਥੱਲੇ ਸਿੱਲ ਇਹਨਾਂ ਦਿਨਾਂ ਦੇ ਵਿੱਚ ਨਾ ਰੱਖੀ। ਫਲਾਵਰਿੰਗ ਸਟੇਜ ਤੋਂ ਲੈ ਕੇ ਉਹਦੇ ਤੋਂ ਬਾਅਦ ਦੇ ਵਿੱਚ ਜਿੰਨਾ ਚਿਰ ਸਿੱਟੇ ਤੁਹਾਡੇ ਲਾਲ ਹੋਣੇ ਸ਼ੁਰੂ ਨਹੀਂ ਹੁੰਦੇ, ਪਾਣੀ ਦੀ ਸਿੱਲ ਜਿਹੜੀ ਹੈ ਜ਼ਰੂਰ ਲਾਜ਼ਮੀ ਕਣਕ ਦੇ ਥੱਲੇ ਆਪਣੀ ਦੇ ਜ਼ਮੀਨ ਦੇ ਵਿੱਚ ਹੋਣੀ ਚਾਹੀਦੀ ਹੈ। ਬਾਕੀ ਜੇਕਰ ਤੁਹਾਡਾ ਕੋਈ ਆਪਣਾ ਸੁਝਾਅ ਹੈ ਤਾਂ ਉਹ ਕਮੈਂਟਾਂ ਦੇ ਵਿੱਚ ਤੁਸੀਂ ਸਾਡੇ ਨਾਲ ਸਾਂਝਾ ਵੀ ਕਰ ਸਕਦੇ ਹੋ। ਵੀਡੀਓ ਕਿਵੇਂ ਦੀ ਲੱਗਦੀ ਹੈ ਉਹਦੇ ਬਾਰੇ ਵੀ ਆਪਣੇ ਵਿਚਾਰ ਜਿਹੜੇ ਆ ਸਾਡੇ ਨਾਲ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ, ਨਾ ਚੰਗੀ ਲੱਗੇ ਤਾਂ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ, ਅਸੀਂ ਅੱਗੇ ਤੋਂ ਜਿਹੜਾ ਫਿਰ ਉਹ ਜਿਹੜੀ ਚੀਜ਼ ਹੈ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਿਆ ਕਰੀਏ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।